ਦੋ ਚਾਰ ਮਸਲੇ ਤੁਹਾਡੇ ਨਾਲ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਕਿ ਚੀਨ ਦੀ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਕੰਪਨੀ ਨੇ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡਾ ਝਟਕਾ ਦਿੱਤਾ, ਇਹ ਕੀ ਮਾਮਲਾ ਹੈ? ਦੂਜਾ, ਅਮਰੀਕਾ ਤੇ ਕੋਲੰਬੀਆ ਦਾ ਪ੍ਰਵਾਸੀਆਂ ਸੰਬੰਧੀ ਜਿਹੜਾ ਵੀਕਐਂਡ ਦੇ ਉੱਤੇ ਰੌਲਾ ਪਿਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਲਾਸ ਐਂਜਲਸ ਕਾਉਂਟੀ ਵਿੱਚ ਘਰਾਂ ਦੇ ਕਿਰਾਇਆਂ ਦੇ ਵਿੱਚ ਵਾਧਾ ਹੋਇਆ। ਤੇ ਚੌਥੀ ਗੱਲਬਾਤ ਕਰਨੀ ਆ ਅਮਰੀਕਾ ਵਿੱਚ ਜਿਹੜੀਆਂ ਵਿਆਜ ਦਰਾਂ ਹੋਰ ਘਟ ਰਹੀਆਂ, ਸੰਭਾਵਨਾ ਪ੍ਰਗਟ ਕੀਤੀ ਜਾ ਰਹੀ ਹੈ ਇਸੇ ਹਫਤੇ ਦੇ ਵਿੱਚ ਜਿਹੜੀ ਮੀਟਿੰਗ ਆ ਫੈਡਰਲ ਰਿਜ਼ਰਵ ਦੀ। ਸਭ ਤੋਂ ਪਹਿਲੀ ਗੱਲਬਾਤ ਚੀਨ ਦੀ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਕੰਪਨੀ ਬਾਰੇ। ਦੁਨੀਆ ਦੇ ਵਿੱਚ ਦੋ ਮੁਲਕਾਂ ਦੇ ਵਿੱਚ ਇਸ ਵੇਲੇ ਇੱਕ ਤਰੀਕੇ ਦੇ ਨਾਲ ਸਿੱਧੀ ਸਿੱਧੀ ਆਪਸ ਦੇ ਵਿੱਚ ਦੁਨੀਆ ਦੇ ਮੋਹਰੀ ਜਿਹੜੀ ਮੁਲਕ ਬਣਨ ਦੇ ਵਿੱਚ ਦੌੜ ਲੱਗੀ ਆ। ਚੀਨ ਅਮਰੀਕਾ ਨੂੰ ਪਿੱਛੇ ਕਰਨਾ ਚਾਹੁੰਦਾ, ਦੋ ਬਹੁਤ ਵੱਡੀਆਂ ਤਾਕਤਾਂ ਨੇ। ਚੀਨ ਇੱਦਾਂ ਕਹਿ ਲਓ ਕਿ ਬਹੁਤ ਪਿੱਛੋਂ ਆ ਰਿਹਾ ਦੌੜ ਕੇ, ਪਰ ਲੱਗਦਾ ਕਿ ਜਿਸ ਤੇਜ਼ੀ ਦੇ ਨਾਲ ਉਹ ਆ ਰਿਹਾ, ਨੇੜੇ ਤੇੜੇ ਪਹੁੰਚ ਰਿਹਾ, ਕਈ ਚੀਜ਼ਾਂ ਦੇ ਵਿੱਚ ਉਹ ਅਮਰੀਕਾ ਨੂੰ ਚੈਲੰਜ ਕਰ ਰਿਹਾ। ਅਮਰੀਕਾ ਇਸ ਵੇਲੇ ਆਪਣਾ ਜਿਹੜਾ ਇਹਦਾ ਸਟੇਟਸ ਆ ਨੰਬਰ ਵਨ ਦੇਸ਼ ਦਾ, ਇਹਨੂੰ ਬਚਾਉਣ ਦੇ ਨਾਲ ਨਾਲ ਜਿਹੜਾ ਉਹ ਜਿਹੜੇ ਮਨੁੱਖੀ ਅਧਿਕਾਰ ਨੇ ਜਾਂ ਦੂਜੀਆਂ ਚੀਜ਼ਾਂ ਨੇ, ਉਹਨੂੰ ਸਾਰਾ ਕੁਝ ਠੀਕ ਠਾਕ ਰੱਖਦੇ ਹੋਏ ਉਹਨਾਂ ਦੇ ਨਾਲ ਲੜਾਈ ਲੜ ਰਿਹਾ ਕਿ ਅਸੀਂ ਜਿਹੜਾ ਲੇਬਰ ਆ ਉਹ ਸਾਰਾ ਕੰਮਕਾਰ ਮਿਨੀਮਮ ਵੇਜਸ ਦੇ ਉੱਤੇ ਸਾਰੇ ਜਿਹੜੇ ਲੋਕ ਨੇ ਉਹਨਾਂ ਨੂੰ ਸਹੂਲਤਾਂ ਦੇਣ ਦੇ ਬਾਅਦ ਅਸੀਂ ਉਹਨਾਂ ਦੇ ਨਾਲ ਲੜਾਈ ਲੜਨੀ ਆ। ਚੀਨ ਇਸ ਗੱਲ ਨੂੰ ਪਿੱਛੇ ਸਿੱਟ ਕੇ ਵੀ ਜਿੱਦਾਂ ਕਿੱਦਾਂ ਅੱਗੇ ਵਧਿਆ ਜਾਵੇ ਉਸ ਦੌੜ ਦੇ ਵਿੱਚ। ਉਸ ਦੌੜ ਦੇ ਵਿੱਚ ਹੁਣ ਇੱਕ ਨਵਾਂ ਚੈਲੰਜ ਉਹਨੇ ਅਮਰੀਕਾ ਨੂੰ ਪੈਦਾ ਕਰ ਦਿੱਤਾ। ਡੀਪ ਸੀਕ ਇੱਕ ਕੰਪਨੀ ਆ, ਡੀਪ ਸੀਕ ਕੰਪਨੀ ਨੇ R one A I model announce ਕੀਤਾ, ਜਿਹੜਾ ਯੂ ਐਸ ਦੀਆਂ ਟੌਪ ਏ ਆਈ ਕੰਪਨੀਆਂ ਦੇ ਨਾਲ ਕੰਪੈਟੀਬਲ ਦੱਸਿਆ ਜਾ ਰਿਹਾ। ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹਦਾ ਚੈਟ ਜੀ ਪੀ ਟੀ ਜਾਂ ਹੋਰ ਇਸ ਵੇਲੇ ਵੱਡੇ ਨਾਂ ਨੇ, ਇਹਨਾਂ ਸਾਰਿਆਂ ਦੇ ਵਿੱਚ ਐਲਨ ਮਸਕ ਦੀ ਏ ਆਈ ਆ। ਅਮਰੀਕਾ ਦੀ ਬਹੁਤ ਵੱਡੀ ਇੱਕ ਦੁਨੀਆ ਦੇ ਵਿੱਚ ਤਰਥੱਲੀ ਮਚਾਈ ਹੈ ਇਹਨਾਂ ਕੰਪਨੀਆਂ ਨੇ, ਜਾਂ ਉਹਨਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਜਿਹੜੀਆਂ ਚਿਪਸ ਬਣਾਉਂਦੇ ਨੇ ਐਨਵੀਡੀਆ ਵਰਗੀਆਂ ਕੰਪਨੀਆਂ, ਐਨਵੀਡੀਆ ਵਰਗੀਆਂ, ਉਹਨਾਂ ਦਾ ਬਹੁਤ ਨਾਂ ਥਾਂ ਆ ਇਹ ਸਾਰੇ ਕੁਛ ਦੇ ਵਿੱਚ। ਪਰ ਉਹਦੇ ਵਿੱਚ ਹੁਣ ਹੋ ਕੀ ਰਿਹਾ ਅਸਲ ਦੇ ਵਿੱਚ? ਹੋ ਇਹ ਰਿਹਾ ਆ ਕਿ ਚੀਨ ਨੇ ਇੱਕ ਆਪਣੀ ਕੰਪਨੀ ਜਿਹੜੀ ਇੱਕ ਆਪਣੀ ਆਰਟੀਫਿਸ਼ੀਅਲ ਇੰਟੈਲੀਜੈਂਸ ਬਣਾ ਦਿੱਤੀ, ਹੋ ਸਕਦਾ ਬਣਾ ਦਿੱਤੀ, ਇਹਦੇ 'ਚ ਕੋਈ ਵੱਡੀ ਗੱਲ ਨਹੀਂ ਹੈ। ਪਰ ਜਿਹੜੀ ਸ਼ੌਕਿੰਗ ਚੀਜ਼ ਆ ਜਾਂ ਜਿਹੜੀ ਚਿੰਤਾ ਵਾਲੀ ਚੀਜ਼ ਆ, ਹਾਲਾਂਕਿ ਇਹਦੀ ਸੱਚਾਈ ਕੋਈ ਪਤਾ ਨਹੀਂ ਕਿਉਂਕਿ ਚੀਨ ਕੀ ਕਹਿ ਰਿਹਾ। ਚੀਨ ਦੇ ਕਹਿਣ ਅਨੁਸਾਰ ਇਹਨਾਂ ਨੇ ਇਹਦੇ ਵਿੱਚ ਸਿਰਫ ਪੰਜ ਪੁਆਇੰਟ ਛੇ ਮਿਲੀਅਨ ਡਾਲਰ ਲਾਇਆ, ਸਾਢੇ ਪੰਜ ਮਿਲੀਅਨ ਡਾਲਰ ਦੇ ਕਰੀਬ ਲਾ ਕੇ ਅਮਰੀਕਾ ਦੀਆਂ ਉਹਨਾਂ ਕੰਪਨੀਆਂ ਦੇ ਬਰਾਬਰ ਇੱਕ ਕੰਪਨੀ ਖੜ੍ਹੀ ਕਰ ਦੇਣੀ ਜਿੱਥੇ ਅਮਰੀਕਾ ਦੇ ਕਈ ਬਿਲੀਅਨ ਡਾਲਰ ਲੱਗੇ ਆ। ਇਹਨੇ ਇਸ ਵੇਲੇ ਹਲਚਲ ਕਰ ਦਿੱਤੀ ਸਾਰੇ ਕੁਝ ਦੇ ਵਿੱਚ, ਮਾਰਕੀਟ ਦੇ ਉੱਤੇ ਬਹੁਤ ਵੱਡਾ ਇੰਪੈਕਟ ਪਿਆ।
ਇੱਕ ਤਰੀਕੇ ਦੇ ਨਾਲ ਉਹਨਾਂ ਨੇ ਸਾਰਾ ਕੁਝ ਸਿਰ ਪਰਨੇ ਕਰਕੇ ਸੋਚਣ ਇਹ ਲਾਤਾ ਵੀ ਜਿੱਥੇ ਅਮਰੀਕਾ ਇੰਨਾ ਪੈਸਾ ਲਾ ਰਿਹਾ, ਇੰਨੀ ਇਨਵੈਸਟਮੈਂਟ ਕਰ ਰਿਹਾ, ਪਤਾ ਨਹੀਂ ਕਿੰਨੇ ਸੈਂਕੜੇ ਬਿਲੀਅਨ ਡਾਲਰ ਇਨਵੈਸਟ ਕਰ ਰਿਹਾ, ਉਸ ਚੀਜ਼ ਨੂੰ ਉਹਨਾਂ ਨੇ ਸਾਢੇ ਪੰਜ ਮਿਲੀਅਨ ਡਾਲਰ 'ਚ ਕਿੱਦਾਂ ਬਣਾ ਦਿੱਤਾ? ਜਾਂ ਤਾਂ ਅਮਰੀਕਾ ਗਲਤ ਟਰੈਕ ਦੇ ਉੱਤੇ ਜਾ ਰਿਹਾ ਕਿ ਉਹ ਤਰੀਕਾ ਸਹੀ ਨਹੀਂ ਆ, ਜਾਂ ਇਨਵੈਸਟਮੈਂਟ ਗਲਤ ਹੋ ਰਹੀ, ਕਿਤੇ ਨਾ ਕਿਤੇ ਕੋਈ ਗੜਬੜ ਆ। ਹੁਣ ਜਿਹੜੇ ਸਾਰੇ ਕੁਝ ਇਸ ਮਾਰਕੀਟ ਦੇ ਨਾਲ, ਇਸ ਇੰਡਸਟਰੀ ਦੇ ਨਾਲ ਇਨਵੋਲਵ ਨੇ, ਉਹਨਾਂ ਦੇ ਸਟਾਕ ਥੱਲੇ ਆ ਗਏ ਆ। ਇੱਥੋਂ ਤੱਕ ਕਿ ਜਿਹੜੀਆਂ ਕੰਪਨੀਆਂ ਤੋਂ, ਕਿਉਂਕਿ ਜਿਹੜੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਸੈਂਟਰ ਅਮਰੀਕਾ ਦੇ ਵਿੱਚ ਬਣ ਰਹੇ ਆ, ਉੱਥੇ ਇੰਨਾ ਜ਼ਿਆਦਾ ਕੰਮ ਹੋ ਰਿਹਾ ਕਿ ਬਿਜਲੀ ਬਹੁਤ ਜ਼ਿਆਦਾ ਲੱਗ ਰਹੀ ਆ। ਉਹ ਬਿਜਲੀ ਵਾਲੀਆਂ ਕੰਪਨੀਆਂ, ਬਿਜਲੀ ਸਪਲਾਈ ਕਰਨ ਵਾਲੀਆਂ ਕੰਪਨੀਆਂ ਦੇ ਸਟਾਕ ਡਿੱਗ ਪਏ ਆ ਔਰ ਐਸ ਐਂਡ ਪੀ ਪੰਜ ਸੌ ਜਿਹੜਾ ਆ ਉਹ ਲਗਭਗ ਇੱਕ ਪੁਆਇੰਟ ਚਾਰ ਪਰਸੈਂਟ ਨਾਲ ਥੱਲੇ ਡਿੱਗ ਗਿਆ। ਜਿਹੜੇ ਹੋਰ ਦੂਜੀਆਂ ਨੇ, ਉਹ ਵੀ ਦੋ ਪੁਆਇੰਟ ਤਿੰਨ ਪਰਸੈਂਟ ਨਾਲ ਥੱਲੇ ਚਲੇ ਗਏ ਆ। ਜਿਹੜੀ ਐਨਵੀਡੀਆ ਆ, ਐਨਵੀਡੀਆ ਇੱਕ ਮੇਜਰ ਸਪਲਾਇਰ ਆ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਚਿਪਸ ਦੀ, ਇਹਦੀ ਸਟਾਕ ਪ੍ਰਾਈਸ ਦੇ ਵਿੱਚ ਬਾਰਾਂ ਪਰਸੈਂਟ ਕਮੀ ਆਈ ਆ। ਇਨਵੈਸਟਰ ਜਿਹੜੇ ਇਸ ਵੇਲੇ ਕੰਸਰਨ ਨੇ ਇਸ ਚੀਜ਼ ਨੂੰ ਲੈ ਕੇ ਕਿ ਉਹ ਕਿਹੜਾ ਸੋਰਸ ਆ ਡੀਪ ਸੀਕ ਦਾ ਜਿਹੜਾ ਇੰਨੇ ਘੱਟ ਪੈਸਿਆਂ ਦੇ ਨਾਲ ਅਮਰੀਕਾ ਦੇ ਬਰਾਬਰ ਦੀ ਟੈਕਨੋਲੋਜੀ ਪੈਦਾ ਕਰ ਰਿਹਾ ਹੈ। ਜੇ ਉਹ ਪੈਦਾ ਕਰ ਰਿਹਾ ਆ ਤਾਂ ਫਿਰ ਐਨਵੀਡੀਆ ਦੀਆਂ ਜਿਹੜੀਆਂ ਇੰਨੀਆਂ ਮਹਿੰਗੀਆਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਚਿਪਸ ਨੇ ਔਰ ਐਨਵੀਡੀਆ ਹੀ ਬਣਾਉਂਦੀ ਆ, ਉਹਦਾ ਕੀ ਕਰਨਾ? ਉਹਦੇ ਸਾਰੇ ਸਟਾਕ ਥੱਲੇ ਡਿੱਗ ਪਏ ਇਹਦੇ ਨਾਲ ਹੀ। ਹੁਣ ਇਹਦਾ ਇਫੈਕਟ ਬਹੁਤ ਵੱਡਾ ਆ। ਮੈਟਾ ਦੇ ਉੱਤੇ ਬਹੁਤ ਅਸਰ ਪਿਆ। ਫੇਸਬੁੱਕ ਦੀ ਪੇਰੈਂਟ ਕੰਪਨੀ ਮੈਟਾ ਆ, ਗੂਗਲ ਦੀ ਪੇਰੈਂਟ ਕੰਪਨੀ ਜਿਹੜੀ ਉਹ ਅਲਫਾਬੈਟ ਆ। ਇਹਨਾਂ ਸਾਰਿਆਂ ਦੇ ਉੱਤੇ, ਇਹਨਾਂ ਸਾਰਿਆਂ ਦੇ ਸਟਾਕ ਅੱਜ ਥੱਲੇ ਆਏ ਆ ਕਿਉਂਕਿ ਡਰ ਪੈਦਾ ਹੋ ਗਿਆ ਇੱਕ ਕਿ ਡੀਪ ਸੀਕ ਇੰਨਾ ਕੰਪੀਟੀਸ਼ਨ ਦੇ ਸਕਦੀ ਹੈ। ਜੇ ਦੁਨੀਆ ਦੁਨੀਆ ਦੇ ਵਿੱਚ, ਦੁਨੀਆ ਨੇ ਤਾਂ ਸਸਤਾ ਚੀਜ਼ ਖਰੀਦਣੀ ਆ ਨਾ, ਜਿਹੜਾ ਕਈ ਗੁਣਾ ਦਾ ਫਰਕ ਆ ਇੱਥੇ, ਜੇ ਬਾਕੀ ਦੁਨੀਆ ਨੂੰ ਉਹ ਸਮਾਨ ਚੀਨ ਕੋਲੋਂ ਮਿਲਦਾ ਤੇ ਉਹ ਅਮਰੀਕਾ ਕੋਲੋਂ ਕਿਉਂ ਲਊਗਾ? ਇਹ ਹਲਚਲ ਅੱਜ ਅਮਰੀਕਾ ਦੇ ਵਿੱਚ ਬਹੁਤ ਵੱਡੀ ਮਚੀ ਆ। ਐਨਰਜੀ ਸੈਕਟਰ ਦੇ ਉੱਤੇ ਇੰਪੈਕਟ ਆ। ਜਿੱਦਾਂ ਪਹਿਲਾਂ ਦੱਸਿਆ ਕਿ ਜਿਹੜੇ ਹਾਈ ਐਨਰਜੀ ਡਿਮਾਂਡ ਆ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਡਾਟਾ ਸੈਂਟਰਾਂ ਦੇ ਵਿੱਚ, ਉਹਦੇ ਜਿਹੜੇ ਸਟਾਕ ਪ੍ਰਾਈਸ ਆ ਉਹ ਵੀ ਥੱਲੇ ਆਏ ਆ, ਕਿਉਂਕਿ ਡੀਪ ਸੀਕ ਦਾ ਮਾਡਲ ਹੀ ਬਹੁਤ ਐਫੀਸ਼ੀਐਂਟ ਆ, ਐਨਰਜੀ ਲੱਗਦੀ ਨਹੀਂ, ਬਹੁਤ ਲੋਅਰ ਐਨਰਜੀ ਦੇ ਉੱਤੇ ਬੜੇ ਘੱਟ ਪੈਸੇ ਦੇ ਉੱਤੇ ਉਹਨਾਂ ਨੇ ਸਾਰਾ ਕੁਝ ਕਰ ਲਿਆ। ਜਿਹੜੀ ਕ੍ਰਿਪਟੋ ਕਰੰਸੀ ਆ ਬਿਟਕੋਇਨ ਵਰਗੀ, ਉਹ ਥੱਲੇ ਚ ਆ ਗਈ ਇਹਦੇ ਨਾਲ ਹੀ। ਓਵਰਆਲ ਮਾਰਕੀਟ ਦੇ ਵਿੱਚ ਅਨਸਰਟਨਟੀ ਹੋਈ ਆ ਡੀਪ ਸੀਕ ਦੀ ਇਸ ਅਨਾਉਂਸਮੈਂਟ ਦੇ ਨਾਲ। ਹੁਣ ਉਹ ਬਾਅਦ ਦੀ ਗੱਲ ਆ ਕਿ ਉਹ ਕੀ ਅਨਾਉਂਸਮੈਂਟ ਉਹ ਸੱਚ ਆ ਤੇ ਕੀ ਉਹਦੇ ਵਿੱਚ ਗੱਲਬਾਤ ਨਿਕਲਦੀ ਆ। ਜਿਹੜੇ ਇਨਵੈਸਟਰ ਨੇ, ਇਨਵੈਸਟਰ ਇਸ ਗੱਲ ਨੂੰ ਲੈ ਕੇ ਇਸ ਵੇਲੇ ਚਿੰਤਾ ਦੇ ਵਿੱਚ ਚਲੇ ਗਏ ਆ ਟੈਕ ਕੰਪਨੀਆਂ ਵਾਲੇ ਕਿ ਉਹਨਾਂ ਦੀ ਜਿਹੜੀ ਲੀਡਿੰਗ ਪੋਜੀਸ਼ਨ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ, ਆਰਟੀਫਿਸ਼ੀਅਲ ਟੈਕਨੋ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਟੈਕਨੋਲੋਜੀ ਦੇ ਵਿੱਚ, ਉਹ ਪਿੱਛੇ ਜਾ ਸਕਦੀ ਹੈ। ਤੇ ਜਿੱਦਾਂ ਦਾ ਉਹਨਾਂ ਨੇ ਡੀਪ ਸੀਕ ਦੇ ਇਹ ਅਚੀਵ ਕੀਤਾ ਇੰਨੀ ਘੱਟ ਕੀਮਤ ਦੇ ਵਿੱਚ, ਉਹ ਬਹੁਤ ਉੱਤੇ ਜਾ ਸਕਦੀ ਹੈ। ਸੋ ਇਹ ਜਿਹੜੀ ਸਕਸੈਸ ਆ ਡੀਪ ਸੀਕ ਦੀ ਆਰ ਵਨ ਮਾਡਲ, ਇਹਨੇ ਸਵਾਲ ਇਹ ਪੈਦਾ ਕਰ ਦਿੱਤਾ ਕਿ ਅਮਰੀਕਾ ਦੀਆਂ ਕੰਪਨੀਆਂ ਕਰ ਕੀ ਰਹੀਆਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ, ਸਪੈਸ਼ਲੀ ਜਦੋਂ ਉੱਦਾਂ ਦੇ ਰਿਜ਼ਲਟ ਇੰਨੀ ਘੱਟ ਕੀਮਤ ਦੇ ਉੱਤੇ ਉੱਥੋਂ ਪੰਜ ਪੁਆਇੰਟ ਛੇ ਮਿਲੀਅਨ ਤਾਂ ਕੁਛ ਵੀ ਨਹੀਂ, ਮਤਲਬ ਕਈ ਬਿਲੀਅਨ ਡਾਲਰਾਂ ਦੇ ਸਾਹਮਣੇ ਪੰਜ ਪੁਆਇੰਟ ਛੇ ਮਿਲੀਅਨ ਤੇ ਹੈ ਹੀ ਕੁਛ ਨਹੀਂ। ਉਹ ਓਨਾ ਵਧੀਆ ਮਾਡਲ ਓਨੇ ਪੈਸੇ ਦੇ ਵਿੱਚ ਖੜਾ ਕਰ ਦਿੱਤਾ ਉਹਨਾਂ ਨੇ। ਸੋ ਹੁਣ ਇੱਕ ਬਹੁਤ ਵੱਡੀ ਸ਼ਿਫਟ ਹੋ ਗਈ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ। ਅੱਜ ਦਾ ਸਮੇਂ ਦੇ ਵਿੱਚ ਜੇ ਸਭ ਤੋਂ ਕੋਈ ਵੱਧ ਪਪੂਲਰ ਟੈਕਨੋਲੋਜੀ ਆ ਜਾਂ ਜਿਸ ਟੈਕਨੋਲੋਜੀ ਨੇ ਦੁਨੀਆ ਦੇ ਉੱਤੇ ਅਸਰ ਕਰਨਾ, ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਅਮਰੀਕਾ ਨੰਬਰ ਵਨ ਆ। ਤੇ ਉਸ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਡਿਵੈਲਪਮੈਂਟ ਮੈਥਡ ਦੇ ਵਿੱਚ ਚੀਨ ਨੇ ਅੱਜ ਸਨਸਨੀ ਪੈਦਾ ਕਰ ਦਿੱਤੀ ਹੈ ਇਸ ਚੀਜ਼ ਦੇ ਨਾਲ ਕਿ ਇਹਦਾ ਐਕਸਪੈਂਸ ਇੰਨਾ ਹੋ ਸਕਦਾ। ਔਰ ਦੁਨੀਆ ਦੇ ਵਿੱਚ ਡੀਪ ਸੀਕ ਦੀ ਜਿਹੜੀ ਐਡਵਾਂਸਮੈਂਟ ਆ, ਉਹ ਦੱਸਦੀ ਆ ਕਿ ਚਾਈਨਾ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਕਿੰਨੀ ਤੇਜ਼ੀ ਨਾਲ ਤਰੱਕੀ ਕਰ ਰਿਹਾ, ਤੇ ਜਿਹੜੀਆਂ ਅਮਰੀਕਾ ਦੀਆਂ ਕੰਪਨੀਆਂ ਨੇ, ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਬਹੁਤ ਵੱਡਾ ਕੰਪੀਟੀਸ਼ਨ ਮਿਲੂਗਾ, ਬਹੁਤ ਵੱਡਾ ਮੁਕਾਬਲਾ ਇਹਨਾਂ ਨੂੰ ਕਰਨਾ ਪਊਗਾ ਚੀਨ ਦਾ। ਇਹ ਉੱਦਾਂ ਦੀ ਗੱਲ ਆ ਕਿ ਅਮਰੀਕਾ ਦੇ ਵਿੱਚ ਜਿਹੜੀ ਇਲੈਕਟ੍ਰਿਕ ਵਹੀਕਲ ਟੈਸਲਾ ਬਣੀ ਆ, ਟੈਸਲਾ ਚਾਲੀ ਪੰਜਾਹ ਹਜ਼ਾਰ ਦੀ ਕਾਰ ਡਾਲਰ ਦੀ ਕਾਰ ਆ ਇਸ ਵੇਲੇ, ਮਤਲਬ ਵੱਡਾ ਇਹ ਪ੍ਰਾਪਤੀ ਕਹੀ ਜਾਂਦੀ ਆ ਕਿ ਇਲੈਕਟ੍ਰਿਕ ਵਹੀਕਲ ਦੇ ਵਿੱਚ ਟੈਸਲਾ ਦਾ ਨਾਂ ਆ ਦੁਨੀਆ ਦੇ ਵਿੱਚ। ਜਿਹੜੀ ਚੀਨ ਆ, ਉਹ ਉਹਨਾਂ ਦੀ B Y D company ਉਹੀ ਕਾਰ ਪੰਦਰਾਂ ਹਜ਼ਾਰ ਡਾਲਰ 'ਚ ਬਣਾ ਰਹੀ ਆ ਔਰ ਕੁਛ ਫੀਚਰ ਉਹਦੇ ਨਾਲੋਂ ਜ਼ਿਆਦਾ ਆ। ਉਹ ਵੱਖਰੀ ਗੱਲ ਆ ਕਿ ਟੈਰਿਫ ਕਰਕੇ ਅਮਰੀਕਾ 'ਚ, ਕੈਨੇਡਾ ਦੇ ਵਿੱਚ ਇਹ ਕਾਰਾਂ ਆ ਨਹੀਂ ਸਕਦੀਆਂ, ਪਰ ਦੁਨੀਆ ਦੇ ਵਿੱਚ ਇਹ ਕੰਪੀਟੀਸ਼ਨ ਜਿਹੜਾ ਚੀਨ ਦੇ ਰਹੀ ਆ ਔਰ ਜਿਹੜਾ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਮਾਡਲ ਦੇ ਵਿੱਚ ਦਿੱਤਾ। ਆਰਟੀਫਿਸ਼ੀਅਲ ਇੰਟੈਲੀਜੈਂਸ ਮਾਡਲ ਦਾ ਮਤਲਬ ਆ ਕਿ ਇੱਕ ਪ੍ਰੋਗਰਾਮ ਆ ਜਾਂ ਉਹ ਐਲਗੋਰਿਥਮ ਡਾਟਾ ਆ ਇੱਕ ਜਿਹੜਾ ਜਿਹੜਾ ਕੋਈ ਪੈਟਰਨ ਨੂੰ ਜਾਂ ਰੈਕੋਗਨਾਈਜ਼ ਕਰਦਾ, ਉਹਦੇ ਤੋਂ ਬਾਅਦ ਫਿਰ ਉਹਨੂੰ ਪ੍ਰੈਡਿਕਟ ਕਰਦਾ, ਉਹਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਕਹਿੰਦੇ ਆ। ਮਤਲਬ ਕਿ ਡਿਵੈਲਪਰ ਜਿਹੜੇ ਆ, ਉਹ ਇਹਨਾਂ ਚੀਜ਼ਾਂ ਨੂੰ ਟਾਰਗੇਟ ਕਰ ਰਹੇ ਆ ਔਰ ਉਸ ਮਾਮਲੇ ਦੇ ਵਿੱਚ ਜਿਹੜੇ ਮਾਡਲਸ ਬਣ ਰਹੇ ਆ, ਚੀਨ ਨੇ ਅੱਜ ਇੱਕ ਮਤਲਬ ਸਨਸਨੀ ਫੈਲਾ ਦਿੱਤੀ ਆ ਤੇ ਅਮਰੀਕਾ ਦੇ ਵਿੱਚ ਸਟਾਕ ਦੇ ਵਿੱਚ ਵੱਡਾ ਡ੍ਰੌਪ ਇਹਨਾਂ ਕੰਪਨੀਆਂ ਦੇ ਦੇਖਣ ਨੂੰ ਮਿਲ ਰਿਹਾ। ਭਵਿੱਖ ਦੇ ਵਿੱਚ ਥੋੜ੍ਹੀ ਜਿਹੀ ਨਿਸ਼ਚਿਤਤਾ ਹੋ ਗਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੱਲਬਾਤ ਜਿਹੜੀ ਆ ਉਹ ਜਾਣੀ ਕਿੱਧਰ ਨੂੰ। ਅਗਲੀ ਗੱਲਬਾਤ ਦੋਸਤੋ, ਜਿਹੜੀ ਡਿਸਪਿਊਟ ਕੋਲੰਬੀਆ ਦੇ ਨਾਲ ਪਿਆ ਅਮਰੀਕਾ ਦਾ, ਉਹਦੇ ਬਾਰੇ। ਅਮਰੀਕਾ ਨੇ ਡੈਪੋਟੇਸ਼ਨ ਸਟਾਰਟ ਕਰ ਦਿੱਤੀ ਲੋਕਾਂ ਦੀ। ਹਜ਼ਾਰ ਕੁ ਦੇ ਕਰੀਬ ਬੰਦਾ ਇਹਨਾਂ ਨੇ ਫੜ ਲਿਆ। ਪਹਿਲਾਂ ਉਹਨਾਂ ਲੋਕਾਂ ਨੂੰ ਫੜਿਆ ਜਾ ਰਿਹਾ ਜਿਹੜੇ ਕੱਚੇ ਆ, ਜਿਨ੍ਹਾਂ ਕੋਲੇ ਕਾਗਜ਼ ਹੈ ਨਹੀਂ, ਨਾਲ ਉਹਨਾਂ ਨੇ ਕੋਈ ਨਾ ਕੋਈ ਜੁਰਮ ਕੀਤਾ ਆ।
ਉਹਨਾਂ ਨੂੰ ਫਿਰ ਇਹਨਾਂ ਨੇ ਵਾਪਸ ਭੇਜਣਾ ਸ਼ੁਰੂ ਕੀਤਾ, ਜਿਹਦੇ ਵਿੱਚ ਕਿ ਕੋਲੰਬੀਆ ਦੇ ਜਿਹੜੇ ਲੋਕ ਸੀਗੇ ਉਹਨਾਂ ਨੂੰ ਕੁਝ ਲੋਕਾਂ ਨੂੰ ਫੜਿਆ ਗਿਆ ਤੇ ਬਾਅਦ ਦੇ ਵਿੱਚ ਉੱਥੇ ਉਹਨਾਂ ਨੂੰ ਭੇਜਿਆ ਗਿਆ। ਜਿਹੜੇ ਗੁਸਟਾਵੋ ਪੈਟਰੋ ਉੱਥੇ ਦੇ ਸੀਗੇ ਆਪਣੇ ਪ੍ਰਾਈਮ ਮਿਨਿਸਟਰ, ਉਹਨਾਂ ਨੇ ਕਿਹਾ ਵੀ ਅਸੀਂ ਇਹਨਾਂ ਨੂੰ, ਪ੍ਰੈਜ਼ੀਡੈਂਟ ਜਿਹੜੇ ਸੀਗੇ ਕੋਲੰਬੀਆ ਦੇ, ਵੀ ਅਸੀਂ ਇਹਨਾਂ ਨੂੰ ਨਹੀਂ ਐਕਸੈਪਟ ਕਰ ਰਹੇ, ਰਿਫਿਊਜ਼ ਕਰ ਦਿੱਤਾ ਵੀ ਸਾਡੇ ਅਸੀਂ ਲੈਂਡ ਨਹੀਂ ਕਰਨ ਦੇਣੇ, ਵੀ ਸਾਡੇ ਭੇਜੋ ਤੁਸੀਂ, ਡੈਪੂਟੇਸ਼ਨ ਹੋ ਸਕਦੀ ਹੈ ਪਰ ਇੱਦਾਂ ਮਿਲਟਰੀ ਦੇ ਜਹਾਜ਼ਾਂ ਦੇ ਵਿੱਚ ਨਹੀਂ ਹੋ ਸਕਦੀ, ਅਸੀਂ ਰਿਸਪੈਕਟਫੁਲੀ ਆਪਣੇ ਨਾਗਰਿਕਾਂ ਨੂੰ ਵਾਪਸ ਆਪਣੇ ਦੇਸ਼ ਦੇ ਵਿੱਚ ਲੈਣ ਨੂੰ ਤਿਆਰ ਹਾਂ। ਰੀਜ਼ਨ ਉਹਨਾਂ ਦਾ ਇਹ ਸੀਗਾ ਕਿ ਇਹ ਇਹਨੂੰ ਮਤਲਬ ਇੱਕ ਤਰੀਕੇ ਦੇ ਨਾਲ ਕਰੋ, ਮਿਲਟਰੀ ਪਲੇਨਸ ਦੇ ਵਿੱਚ ਇੱਦਾਂ ਧੱਕੇ ਨਾਲ ਤੁਸੀਂ ਲੋਕਾਂ ਨੂੰ ਸਾਡੇ ਦੇਸ਼ ਦੇ ਵਿੱਚ ਨਹੀਂ ਛੱਡ ਸਕਦੇ, ਇੱਕ ਤਰੀਕੇ ਦੇ ਨਾਲ। ਹੁਣ ਉਹਦੇ ਤੋਂ ਬਾਅਦ ਹੋਇਆ ਕਿ ਅਸੀਂ ਸਾਰੇ ਜਾਣਦੇ ਹਾਂ ਜਿਹੜੇ ਰਾਸ਼ਟਰਪਤੀ ਡੋਨਲਡ ਟਰੰਪ ਨੇ, ਇਹਨਾਂ ਨੇ ਧਮਕੀ ਦਿੱਤੀ ਵੀ ਤੁਹਾਡੇ ਤੇ ਟੈਕਸ ਲਾ ਦਾਂਗੇ ਅਸੀਂ, ਟੈਰਿਫ ਲਾ ਦਾਂਗੇ ਬੇਸਿਕਲੀ ਸਾਰੀਆਂ ਚੀਜ਼ਾਂ ਜਿੰਨੀਆਂ ਕੋਲੰਬੀਆ ਤੋਂ ਆਉਂਦੀਆਂ। ਕੋਲੰਬੀਆ ਤੋਂ ਬੇਸਿਕਲੀ ਕਾਫੀ ਤੇ ਫਲਾਵਰਸ, ਜਿਹੜੇ ਫਲਾਵਰਸ ਤੇ ਕਾਫੀ, ਇਹ ਦੋ ਮੁੱਖ ਚੀਜ਼ਾਂ ਆ। ਨਾਲ ਉਹ ਕਹਿੰਦੇ ਜਿੰਨੇ ਕੋਲੰਬੀਆ ਦੇ ਅਫੀਸ਼ੀਅਲ ਇਹਨਾਂ ਦੇ ਵੀਜ਼ੇ ਬੰਦ ਕਰ ਦਿਓ। ਹੁਣ ਇਹ ਧਮਕੀ ਬਹੁਤ ਵੱਡੀ ਸੀ। ਜੇ ਟੈਰਿਫ ਕੋਲੰਬੀਆ ਦੇ ਉੱਤੇ ਲੱਗ ਜਾਂਦਾ ਇਹਨਾਂ ਦੇ ਫਲਾਵਰਸ ਤੇ ਕਾਫੀ ਦੇ ਉੱਤੇ ਤੇ ਜਾਂ ਦੂਜੀਆਂ ਚੀਜ਼ਾਂ ਦੇ ਉੱਤੇ, ਇਹਦੇ ਨਾਲ ਸਾਰੀ ਦੀ ਸਾਰੀ ਉੱਥੋਂ ਦੀ ਇਕਨੋਮੀ ਜਿਹੜੀ ਆ ਉਹ ਸਫਰ ਕਰਨੀ ਸੀ, ਸਪੈਸ਼ਲੀ ਇਹ ਕਾਫੀ ਇੰਡਸਟਰੀ ਦੇ ਵਿੱਚ, ਕਿਉਂਕਿ ਕਾਫੀ ਤੇ ਫਲਾਵਰਸ ਤੇ ਮੇਜਰ ਐਕਸਪੋਰਟਰ ਨੇ ਇਹ ਅਮਰੀਕਾ ਨੂੰ ਕੋਲੰਬੀਆ ਵਾਲੇ। ਹੁਣ ਜਦੋਂ ਇਹ ਹੋਇਆ ਤਾਂ ਐਤਵਾਰ ਨੂੰ ਸ਼ਾਮ ਜਿਹੀ ਨੂੰ ਕੋਲੰਬੀਆ ਸਹਿਮਤ ਹੋ ਗਿਆ ਇਸ ਗੱਲ ਦੇ ਉੱਤੇ ਕਿ ਅਮਰੀਕਾ ਦੀਆਂ ਜਿਹੜੀਆਂ ਡੈਪੂਟੇਸ਼ਨ ਡਿਪੋਰਟੇਸ਼ਨ ਫਲਾਈਟਸ ਨੇ ਉਹ ਆਉਂਦੀਆਂ ਰਹਿਣ। ਤੇ ਜਦੋਂ ਉਹਨਾਂ ਨੇ ਫਿਰ ਸਹਿਮਤੀ ਦਿੱਤੀ ਵੀ ਅਸੀਂ ਠੀਕ ਆ, ਅਸੀਂ ਹੁਣ ਆਪਣੇ ਜਿਹੜੇ ਹੈਗੇ ਆ ਡੈਪੂਟੇਸ਼ਨ ਜਿਹਨਾਂ ਨੂੰ ਤੁਸੀਂ ਕੀਤੀ ਆ ਉਹ ਲੈਣ ਨੂੰ ਤਿਆਰ ਆ, ਉਹਦੇ ਨਾਲ ਹੀ ਅਮਰੀਕਾ ਨੇ ਜਿਹੜਾ ਥ੍ਰੈਟ ਸੀਗਾ ਕਿ ਟੈਰਿਫ ਜਾਂ ਵੀਜ਼ਾ ਬੈਨ ਦਾ, ਉਹਨੂੰ ਪੌਜ਼ ਕਰ ਦਿੱਤਾ ਕਿ ਚਲੋ ਜੇ ਤੁਸੀਂ ਮੰਨ ਗਏ ਆ ਅਸੀਂ ਨਹੀਂ ਲਾਉਂਦੇ। ਇਹ ਇੱਕ ਸਿੱਧਾ ਸਿੱਧਾ ਡੋਨਲਡ ਟਰੰਪ ਨੇ ਮਾਡਲ ਦਿੱਤਾ ਅਸਲ ਦੇ ਵਿੱਚ ਦੁਨੀਆ ਨੂੰ ਵੀ ਆਹ ਜੇ ਕਰੋਗੇ ਤੇ ਆਹ ਹੋਊਗਾ। ਇਹ ਬੜਾ ਸਖਤ ਸੁਨੇਹਾ ਆ ਇੱਕ ਇਹਨਾਂ ਦਾ। ਨਵੀਆਂ ਜਿਹੜੀਆਂ ਟਰਮਸ ਨੇ ਉਹਨਾਂ ਦੇ ਵਿੱਚ ਕੋਲੰਬੀਆ ਹੁਣ ਐਕਸੈਪਟ ਕਰੂਗਾ ਜਿੰਨੇ ਲੋਕ ਜਿਨ੍ਹਾਂ ਨੂੰ ਡਿਪੋਰਟ ਕਰਨਗੇ, ਪਰ ਇਹ ਵੀ ਕਿਹਾ ਆ ਕਿ ਉਹਨਾਂ ਨੂੰ ਡਿਗਨਿਟੀ ਦੇ ਨਾਲ ਟਰੀਟ ਕੀਤਾ ਜਾਵੇ ਜਦੋਂ ਉਹ ਪਹੁੰਚਦੇ ਆ। ਸੋਸ਼ਲ ਮੀਡੀਆ ਦੇ ਉੱਤੇ ਇਹ ਟੈਨਸ਼ਨ ਬਹੁਤ ਜ਼ਿਆਦਾ ਬਣੀ ਸੀ ਆਹ ਐਤਵਾਰ ਨੂੰ। ਡੋਨਲਡ ਟਰੰਪ ਤੇ ਪੈਟਰੋ ਦੋਵਾਂ ਨੇ ਸੋਸ਼ਲ ਮੀਡੀਆ ਯੂਜ਼ ਕੀਤਾ ਇੱਕ ਦੂਜੇ ਨਾਲ ਆਰਗੂ ਕਰਨ ਦੇ ਲਈ, ਤੇ ਸਿਚੁਏਸ਼ਨ ਜਿਹੜੀ ਆ ਉਹ ਬਹੁਤ ਜ਼ਿਆਦਾ ਨਾਟਕੀ ਹੋ ਗਈ ਸੀ, ਡਰਾਮੈਟਿਕ ਹੋ ਗਈ ਸੀ। ਯੂ ਐਸ ਕੋਲੰਬੀਆ relations ਦਾ ਅਸਰ ਕੀ ਆ? ਕਿਉਂਕਿ ਇਹ ਇੱਕ ਬਹੁਤ ਵੱਡਾ ਆਰਗੂਮੈਂਟ ਬਣ ਗਿਆ ਦੋ ਦੇਸ਼ਾਂ ਦੇ ਵਿਚਕਾਰ। ਕਈ ਸਾਲਾਂ ਤੋਂ ਕੰਸਰਨ ਸੀਗਾ ਕਿ ਹੁਣ ਇਹ ਭਵਿੱਖ ਦੇ ਵਿੱਚ ਇਹਨਾਂ ਦੀ ਕੋਆਪਰੇਸ਼ਨ ਕਿਸ ਤਰੀਕੇ ਦੇ ਨਾਲ ਰਹਿੰਦੀ ਆ। ਹੁਣ ਇਦਾਂ ਦੇ ਇਸ਼ੂ ਜਿਹੜੇ ਆ ਉਹ ਮੈਕਸੀਕੋ ਦੇ ਨਾਲ, ਬ੍ਰਾਜ਼ੀਲ ਦੇ ਨਾਲ, ਜਿੱਥੇ ਜਿਹੜੇ ਅਫੀਸ਼ੀਅਲਸ ਨੇ ਕੰਪਲੇਨ ਕੀਤੀ ਆ ਕਿ ਜਿਹੜੇ ਡਿਪੋਰਟ ਕੀਤੇ ਜਾ ਰਹੇ ਲੋਕ ਨੇ ਉਹਨਾਂ ਦੇ ਨਾਲ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ। ਸੋ ਇੱਕ ਡਿਪਲੋਮੈਟਿਕ ਚੈਲੰਜ ਆ। ਐਕਸਪਰਟ ਇਹ ਕਹਿ ਰਹੇ ਆ ਕਿ ਇਸ ਡਿਸਪਿਊਟ ਨੇ ਦੋਹਾਂ ਦੇਸ਼ਾਂ ਦੇ ਵਿੱਚ ਜਿੱਥੇ ਦੱਸਿਆ ਕਿ ਪ੍ਰੋਪਰ ਡਿਸਕਸ਼ਨ ਹੋਣੀ ਚਾਹੀਦੀ ਆ, ਨਾ ਕਿ ਸੋਸ਼ਲ ਮੀਡੀਆ ਦੇ ਉੱਤੇ, ਉਹਦੇ ਨਾਲ ਹੀ ਜਿਹੜੀ ਇਹਨਾਂ ਨੇ ਇਹ ਵੀ ਦੱਸਿਆ ਆ ਕਿ ਇਹ ਬਾਕੀ ਦੇਸ਼ਾਂ ਦੇ ਲਈ ਵੀ ਇੱਕ ਸੁਨੇਹਾ ਆ ਕਿ ਜੇ ਤੁਸੀਂ ਅਮਰੀਕਾ ਦੀ ਗੱਲ ਨਾ ਮੰਨੀ ਤੇ ਸਲੂਕ ਤੁਹਾਡੇ ਨਾਲ ਵੀ ਇਹੀ ਕੀਤਾ ਜਾਊਗਾ। ਦੂਜਾ ਇਹ ਕਿ ਨੇਸ਼ਨ ਵਾਈਡ ਰੇਡ ਹੋਈਆਂ, ਫੈਡਰਲ ਏਜੰਟ ਜਿਹੜੇ ਆ ਉਹਨਾਂ ਨੇ ਮਲਟੀਪਲ ਕਈ ਸ਼ਹਿਰਾਂ ਦੇ ਵਿੱਚ ਲਗਭਗ ਹਜ਼ਾਰ ਦੇ ਕਰੀਬ ਲੋਕਾਂ ਨੂੰ ਫੜ ਲਿਆ ਔਰ ਜਿਹੜੀਆਂ ਏਜੰਸੀਜ਼ ਨੇ ਜਿਵੇਂ ਆਈਸ ਆ, ਐਫ ਬੀ ਆਈ ਆ, ਡੀ ਈ ਏ ਆ, ਏ ਟੀ ਐਫ ਆ ਜਾਂ ਯੂ ਐਸ ਮਾਰਸ਼ਲਸ ਨੇ, ਉਹ ਇਹ ਸਾਰੇ ਕੰਮ ਦੇ ਵਿੱਚ ਸਾਥ ਦੇ ਰਹੇ ਆ। ਫੋਕਸ ਬੇਸਿਕਲੀ ਕ੍ਰਿਮੀਨਲਸ ਦੇ ਉੱਤੇ ਆ, ਜਿਹੜੇ ਇੰਡੀਵਿਜੂਅਲਸ ਨੇ, ਜਿਹੜੇ ਪਬਲਿਕ ਨੂੰ ਥ੍ਰੈਟ ਨੇ, ਪਬਲਿਕ ਸੇਫਟੀ ਨੂੰ, ਨੈਸ਼ਨਲ ਸਿਕਿਉਰਿਟੀ ਨੂੰ, ਉਹਨਾਂ ਨੂੰ ਪਹਿਲਾਂ ਫੜਿਆ ਜਾ ਰਿਹਾ। ਸ਼ਿਕਾਗੋ ਦੇ ਵਿੱਚ ਕੁਝ ਲੋਕੇਸ਼ਨਸ ਦੇ ਉੱਤੇ ਜਿਹੜੀ ਇਨਫੋਰਸਮੈਂਟ ਆ ਉਹ ਕੀਤੀ ਗਈ ਆ ਕ੍ਰਿਮੀਨਲ ਅਫੈਂਡਰਸ ਨੂੰ ਰਿਮੂਵ ਕਰਨ ਦੇ ਲਈ। ਦੂਜਾ ਇਹ ਆ ਕਿ ਜਿਹੜਾ ਨੌ ਸੌ ਛਪੰਜਾ ਲੋਕਾਂ ਨੂੰ ਜਿਹੜੀ ਜਾਣਕਾਰੀ ਦੇ ਮੁਤਾਬਕ ਪਤਾ ਲੱਗ ਰਿਹਾ ਕਿ ਇਹ ਗ੍ਰਿਫਤਾਰ ਕੀਤਾ ਗਿਆ। ਸੋ ਜਿਹੜੀ ਹੁਣ ਐਡੀਸ਼ਨਲ ਰਿਸੋਰਸ ਦਸ ਹਜ਼ਾਰ ਜਿਹੜਾ ਟਰੂਪ ਆ ਉੱਥੇ ਮੈਕਸੀਕੋ ਵਾਲੇ ਬਾਰਡਰ ਦੇ ਉੱਤੇ ਖਾਸ ਤੌਰ ਦੇ ਉੱਤੇ ਲਾਇਆ ਗਿਆ। ਹੁਣ ਇਹਦੇ ਨਾਲ ਕਾਨੂੰਨੀ ਤੇ ਜਿਹੜਾ ਕਮਿਊਨਿਟੀ ਦਾ ਕੰਸਰਨ ਆ ਉਹ ਵੀ ਨਾਲ ਨਾਲ ਆ ਰਿਹਾ ਆ। ਜਿਹੜੀਆਂ ਇਮੀਗ੍ਰੈਂਟ ਕਮਿਊਨਿਟੀਜ਼ ਨੇ ਉਹਨਾਂ ਦੇ ਉੱਤੇ ਵੀ ਇਸ ਚੀਜ਼ ਦਾ ਕਾਫੀ ਜ਼ਿਆਦਾ ਅਸਰ ਪੈ ਰਿਹਾ ਕਿ ਜੋ ਕੁਝ ਹੋ ਰਿਹਾ ਠੀਕ ਹੋ ਰਿਹਾ ਜਾਂ ਗਲਤ ਹੋ ਰਿਹਾ। ਅਗਲੀ ਗੱਲਬਾਤ ਰੈਂਟ ਇਨਕਰੀਜ਼ ਬਾਰੇ ਆ। ਜਿਹੜੀਆਂ ਅੱਗਾਂ ਲੱਗੀਆਂ ਨੇ ਆਪਾਂ ਜਾਣਦੇ ਹਾਂ ਲਾਸ ਐਂਜਲਸ ਦੇ ਵਿੱਚ, ਬੜਾ ਗੱਲ ਕਰਦੇ ਰਹੇ ਹਾਂ। ਖੈਰ ਆਹ ਹੁਣ ਆ ਵੀਕਐਂਡ ਦੇ ਉੱਤੇ ਮੀਂਹ ਪਿਆ ਉੱਥੇ, ਉਹਦੇ ਨਾਲ ਥੋੜ੍ਹੀ ਜਿਹੀ ਰਾਹਤ ਮਿਲੀ ਆ, ਅੱਗਾਂ ਕੰਟਰੋਲ ਦੇ ਵਿੱਚ ਆਈਆਂ। ਉਹਦੇ ਨਾਲ ਹੜ੍ਹਾਂ ਦਾ ਖਤਰਾ ਵੀ ਪੈਦਾ ਹੋਇਆ, ਜਿਹੜੀ ਸੜ ਚੁੱਕਿਆ ਸੀ ਜੋ ਕੁਛ ਉਹ ਹੜ੍ਹਾਂ ਦੇ ਵਿੱਚ ਆ ਕੇ ਟੌਕਸੀਸਿਟੀ ਪੈਦਾ ਕਰ ਸਕਦਾ, ਉਹ ਵੀ ਕੰਸਰਨ ਹੋਇਆ। ਪਰ ਇਹ ਸਾਰੇ ਕੁਝ ਦੇ ਨਾਲ ਇੱਕ ਜਿਹੜੀ ਘਟਨਾ ਉੱਥੇ ਵਾਪਰ ਰਹੀ ਹੈ ਤੇ ਜਿਹਦੀ ਬਹੁਤ ਚਰਚਾ ਹੈ ਇਸ ਵੇਲੇ, ਲਾਸ ਐਂਜਲਸ ਕਾਉਂਟੀ ਦੇ ਵਿੱਚ ਜਿਹੜੇ ਘਰਾਂ ਦੇ ਕਿਰਾਏ ਸੀ ਉਹ ਇੱਕਦਮ ਉੱਤੇ ਚਲੇ ਗਏ ਔਰ ਕੁਛ ਜਿਹੜੇ ਮਤਲਬ ਏਰੀਆਜ਼ ਦੇ ਵਿੱਚ ਵੀਹ ਪਰਸੈਂਟ ਤੋਂ ਉੱਤੇ ਚਲੇ ਗਏ, ਕੁਛ ਨੇਬਰਹੁੱਡਸ ਦੇ ਵਿੱਚ ਰੈਂਟ ਡਬਲ ਹੋ ਗਏ, ਕੁਛ ਦੇ ਵਿੱਚ ਤਿੰਨ ਗੁਣਾ ਵੀ ਹੋ ਗਏ ਆ, ਜਦੋਂ ਵਾਈਲਡ ਫਾਇਰ ਨੇ ਦਸ ਹਜ਼ਾਰ ਦੇ ਕਰੀਬ ਘਰ ਤਬਾਹ ਕਰ ਦਿੱਤਾ। ਇਹ ਬੜੀ ਕਈ ਪੱਖਾਂ ਤੋਂ ਦੇਖਣ ਵਾਲੀ ਖਬਰ ਆ। ਸਰਕਾਰ ਕਹਿੰਦੀ ਆ ਜੇ ਡਿਮਾਂਡ ਵੱਧ ਜਾਵੇ, ਇੱਕ ਤੇ ਬੜਾ ਸਿੱਧਾ ਫਾਰਮੂਲਾ ਆ ਕਿ ਜਦੋਂ ਡਿਮਾਂਡ ਵੱਧਦੀ ਆ ਉਦੋਂ ਫਿਰ ਸਪਲਾਈ ਘਟਦੀ ਆ, ਚੀਜ਼ਾਂ ਮਹਿੰਗੀਆਂ ਹੁੰਦੀਆਂ, ਚੀਜ਼ ਲੈਣ ਵਾਲੇ ਜ਼ਿਆਦਾ ਆ, ਜਿਹੜੀਆਂ ਚੀਜ਼ਾਂ ਘੱਟ ਆ ਕੁਦਰਤੀ ਤੌਰ ਤੇ ਉਹ ਮਹਿੰਗੀ ਮਿਲਦੀ ਆ। ਹਮੇਸ਼ਾ ਇਦਾਂ ਹੀ ਹੁੰਦਾ, ਚਾਹੇ ਉਹ ਮਤਲਬ ਹਰ ਇੱਕ ਇਹਨੂੰ ਇਸ ਤਰੀਕੇ ਨਾਲ। ਪਰ ਉਹਦੇ ਉੱਤੇ ਵੀ ਸਰਕਾਰ ਦੇ ਕੁਝ ਨਿਯਮ ਹੁੰਦੇ ਆ ਵੀ ਤੁਸੀਂ ਇੱਥੇ ਜਿਹੜਾ ਨਿਯਮ ਇਹ ਆ ਕਿ ਦਸ ਪਰਸੈਂਟ ਤੋਂ ਵੱਧ ਕਿਰਾਇਆ ਕਿਸੇ ਹਾਲਤ ਦੇ ਵਿੱਚ ਵਧਾ ਨਹੀਂ ਸਕਦੇ, ਪਰ ਇੱਥੇ ਵੀਹ ਪਰਸੈਂਟ ਤੀਹ ਪਰਸੈਂਟ ਤੇ ਕਿੰਨੇ ਗੁਣਾ ਕਿਰਾਇਆ ਵੱਧ ਗਿਆ। ਇਹ ਕਿਉਂ ਵਧਾਇਆ ਲੋਕਾਂ ਨੇ? ਇੱਕ ਤਾਂ ਇਹ ਆ ਕਿ ਬਿਨਾਂ ਸ਼ੱਕ ਦਸ ਹਜ਼ਾਰ ਘਰ ਤਬਾਹ ਹੋ ਗਿਆ, ਉਹਨਾਂ ਨੇ ਕਿਤੇ ਰਹਿਣਾ ਤਾਂ ਹੈ ਹੀ ਆ। ਕੀ ਇਸ ਚੀਜ਼ ਨੂੰ ਦੇਖਿਆ ਕਿੱਦਾਂ ਜਾਵੇ ਕਿ ਕੀ ਇਹ ਲੋਕ ਇੰਨੇ ਖੁਸ਼ ਨਹੀਂ ਆ, ਇਹਨਾਂ ਦੀਆਂ ਆਰਥਿਕ ਲੋੜਾਂ ਪੂਰੀਆਂ ਨਹੀਂ ਹੋ ਰਹੀਆਂ ਕਿ ਇਹਨਾਂ ਨੂੰ ਇਸ ਤਰ੍ਹਾਂ ਦਾ ਅਣਮਨੁੱਖੀ ਕੰਮ ਕਰਨਾ ਪੈ ਰਿਹਾ? ਅਣਮਨੁੱਖੀ ਤੋਂ ਭਾਵ ਇਹ ਆ ਕਿ ਉਹ ਲੋਕ ਆਪ ਵਿਪਤਾ ਦੇ ਵਿੱਚ ਨੇ, ਲੋੜਵੰਦ ਨੇ, ਉਹਨਾਂ ਨੂੰ ਤੁਸੀਂ ਵੱਧ ਕਿਰਾਇਆ ਦੇ ਰਹੇ ਹੋ, ਜਾਂ ਇਹ ਦੇਖੋ ਦੇਖੀ ਆ ਕਿ ਇੱਕ ਨੇ ਵਧਾਇਆ ਸਾਰਿਆਂ ਨੇ ਵਧਾ ਦਿੱਤਾ। ਜੇ ਤੁਸੀਂ ਇਹ ਗੱਲ ਸਰਕਾਰ ਦੀ ਨਹੀਂ ਮੰਨਦੇ, ਇੱਕ ਸਾਲ ਦੀ ਸਜ਼ਾ ਹੋ ਸਕਦੀ ਆ, ਦਸ ਹਜ਼ਾਰ ਡਾਲਰ ਜੁਰਮਾਨਾ ਹੋ ਸਕਦਾ, ਲੋਕ ਇਹ ਤੋਂ ਵੀ ਨਹੀਂ ਡਰੇ। ਸੋ ਇਹ ਜਿਹੜੀ ਕੁਝ ਥਾਵਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਇੱਕ ਦੱਸਦੇ ਆ ਜਿਹੜੀ ਐਨਸੀਨੋ, ਹਰਮੋਸਾ ਬੀਚ, ਸ਼ਰਮਨ ਓਕਸ, ਵੈਲੀ ਵਿਲੇਜ, ਇਹਨਾਂ ਥਾਵਾਂ ਦੇ ਉੱਤੇ ਸਭ ਤੋਂ ਜ਼ਿਆਦਾ ਕਿਰਾਏ ਵਧੇ ਆ ਔਰ ਇਹ ਲੋਕਾਂ ਦੇ ਲਈ ਜਿਹੜਾ ਕਾਫੀ ਜ਼ਿਆਦਾ ਸਖਤ ਹੋ ਗਿਆ ਇਹ ਹਾਊਸਿੰਗ ਜਾਂ ਇਹ ਕ੍ਰਾਈਸਿਸ ਜਾਂ ਜਿਹੜਾ ਇਹ ਸਾਰਾ ਕੁਝ ਹੈਗਾ ਇਹਦੇ ਉੱਤੇ ਕਿ ਇਹ ਜਿਹੜਾ ਜੋ ਕੁਝ ਜਿਹੜਾ ਇਸ ਵੇਲੇ ਵਾਪਰ ਰਿਹਾ ਹੈ। ਹਾਊਸਿੰਗ ਕ੍ਰਾਈਸਿਸ ਬਹੁਤ ਜ਼ਿਆਦਾ ਥੱਲੇ ਗਿਆ ਆ। ਇਹ ਮਤਲਬ ਈਵਨ ਜਿਹੜੀ ਇਹ ਅੱਗ ਲੱਗਣ ਤੋਂ ਪਹਿਲਾਂ ਵੀ ਇੱਥੇ ਕ੍ਰਾਈਸਿਸ ਆ ਲਾਸ ਐਂਜਲਸ ਦੇ ਵਿੱਚ, ਪਹਿਲਾਂ ਹੀ ਹਾਊਸਿੰਗ ਮਾਰਕੀਟ ਬਹੁਤ ਟਾਈਟ ਆ ਤੇ ਡਿਸਟਰਕਸ਼ਨ ਜਿਹੜੀ ਇਹਨਾਂ ਤੋਂ ਅੱਗਾਂ ਤੋਂ ਉਹ ਜ਼ਿਆਦਾ ਵਰਸ ਹੋ ਰਹੀ ਆ। ਲੋਕ ਜਿਹੜੇ ਡਿਸਪਲੇਸ ਹੋਏ ਆ ਉਸ ਤੋਂ ਬਾਅਦ ਹੁਣ ਇਹ ਇਲੀਗਲ ਕਿਸਮ ਦੇ ਜਿਹੜਾ ਦਸ ਪਰਸੈਂਟ ਤੋਂ ਵੱਧ ਕਿਰਾਇਆ ਨਹੀਂ ਉਹ ਕੀਤਾ ਜਾ ਸਕਦਾ, ਵਧਾਇਆ ਨਹੀਂ ਜਾ ਸਕਦਾ, ਉਹਦੇ ਬਾਵਜੂਦ ਜਿਹੜੇ ਲੈਂਡਲੋਰਡਸ ਨੇ ਉਹਨਾਂ ਨੇ ਇਸ ਰੂਲ ਨੂੰ ਇਗਨੋਰ ਕੀਤਾ ਤੇ ਜਿਹਦੇ ਨਾਲ ਛੇ ਸੌ ਕੰਪਲੇਂਟਸ ਆਈਆਂ ਇਸ ਚੀਜ਼ ਦੀਆਂ। ਰੀਅਲ ਸਟੇਟ ਏਜੰਟ ਜਿਹੜੇ ਚਾਰਜ ਕਰ ਰਹੇ ਆ, ਰੀਅਲ ਸਟੇਟ ਰੀਅਲ ਅਸਟੇਟ ਦੇ ਜਿਹੜੇ ਏਜੰਟਸ ਨੇ ਉਹਨਾਂ ਨੇ ਰੈਂਟ ਅਠੱਤੀ ਪਰਸੈਂਟ ਇੱਕ ਕਪਲ ਤੋਂ ਵੱਧ ਚਾਰਜ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਨ੍ਹਾਂ ਦਾ ਘਰ ਉੱਥੇ ਅੱਗ ਦੇ ਵਿੱਚ ਚਲੇ ਗਿਆ ਸੀ। ਸੋ ਪਰਿਵਾਰ ਜਿਹੜੇ ਡਿਸਪਲੇਸ ਹੋਏ ਆ ਇਹਨਾਂ ਅੱਗਾਂ ਦੇ ਨਾਲ, ਉਹ ਇਸ ਵੇਲੇ ਸਫਰ ਕਰ ਰਹੇ ਆ, ਸਮੱਸਿਆ ਵੱਡੀ ਆ। ਪਰ ਦੂਜਾ ਇਹ ਆ ਕਿ ਦੂਜਾ ਡਰ ਇਹ ਆ ਕਿ ਇਹ ਜਿਹੜਾ ਕਿਰਾਇਆ ਵਧਿਆ ਇਹ ਟੈਂਪਰੇਰੀ ਨਹੀਂ ਵਧਿਆ, ਇਹ ਪੱਕਾ ਵਧ ਗਿਆ। ਹਾਊਸਿੰਗ ਮਾਰਕੀਟ ਪਰਮਾਨੈਂਟਲੀ ਚੇਂਜ ਹੋ ਜੂਗੀ ਇਹਦੇ ਤੋਂ ਬਾਅਦ। ਜਿਹੜੀ ਮਿਡਲ ਕਲਾਸ ਜਾਂ ਜਿਹੜੇ ਮਿਨੋਰਿਟੀ ਫੈਮਿਲੀਜ਼ ਨੇ ਜਿਹੜੇ ਅਫੋਰਡ ਹੀ ਨਹੀਂ ਕਰ ਸਕਦੇ ਇੱਥੇ ਰਹਿਣਾ, ਉਹ ਬਾਹਰ ਕੱਢ ਦਿੱਤੇ ਜਾਣਗੇ। ਸਰਕਾਰ ਦਾ ਐਕਸ਼ਨ, ਕੈਲੀਫੋਰਨੀਆ ਦੇ ਅਟਾਰਨੀ ਜਨਰਲ ਤੇ ਲੋਕਲ ਜਿਹੜੇ ਅਫੀਸ਼ੀਅਲਸ ਤੇ ਦੂਜੇ ਹੈਗੇ ਆ, ਹੁਣ ਇਸ ਗੱਲ ਦੀ ਜਿਹੜੀ ਉਹ ਕਹਿ ਰਹੇ ਆ ਕਿ ਸਾਨੂੰ ਦੱਸੋ ਜੇ ਕਿਸੇ ਨੇ ਵਧਾਇਆ ਆ, ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਕਟ ਪੈਦਾ ਹੋ ਸਕਦਾ ਹੈ। ਅਗਲੀ ਗੱਲਬਾਤ ਦੋਸਤੋ ਇੰਟਰਸਟ ਰੇਟ ਬਾਰੇ ਆ। ਫੈਡਰਲ ਰਿਜ਼ਰਵ ਨੇ ਪਲਾਨ ਕੀਤਾ ਕਿ ਇੰਟਰਸਟ ਰੇਟ ਪਲਾਨ ਕੀਤਾ ਸੀ ਕਿ ਇੰਟਰਸਟ ਰੇਟ ਇਹਨਾਂ ਨੇ ਸਾਲ ਦੇ ਵਿੱਚ ਚਾਰ ਵਾਰੀ ਕੱਟ ਕਰਨਾ ਤੇ ਹੁਣ ਉਹ ਦੋ ਵਾਰੀ ਤੇ ਆ ਗਿਆ। ਜਿਹੜੀ ਨਵੀਆਂ ਇਕਨੋਮਿਕ ਪਾਲਿਸੀਜ਼ ਨੇ ਉਹਦੇ ਕਰਕੇ ਇਹ ਕੀਤਾ ਜਾ ਰਿਹਾ। ਜਿਹੜੀਆਂ ਟ੍ਰੇਡ ਪਾਲਿਸੀ ਨੇ, ਜਿਹੜੀ ਇਸ ਵੇਲੇ ਕਹਿ ਲਓ ਕਿ ਰੀਇੰਟਰੋਡਕਸ਼ਨ ਆ ਜਿਹੜੀਆਂ ਸਾਰੇ ਕੁਛ ਦੀ ਜਿਹੜੇ ਟੈਰਿਫਸ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ, ਉਹਦੇ ਨਾਲ ਇੱਕ ਤਾਂ ਗਲੋਬਲ ਟ੍ਰੇਡ ਪੂਰੇ ਦਾ ਪੂਰਾ ਡਿਸਟਰਪਟ ਹੋਊਗਾ। ਦੂਜਾ ਜਿਹੜੀਆਂ ਚੀਜ਼ਾਂ ਦੇਸ਼ ਦੇ ਵਿੱਚ ਬਾਹਰੋਂ ਆ ਰਹੀਆਂ, ਜੇ ਉੱਤੇ ਟੈਰਿਫ ਲਾ ਰਹੇ ਹੋ ਤਾਂ ਉਹ ਮਹਿੰਗੀਆਂ ਤਾਂ ਹੋ ਹੀ ਰਹੀਆਂ ਨਾ, ਤੇ ਉਹ ਜੋ ਮਹਿੰਗੀਆਂ ਹੋ ਰਹੀਆਂ ਤਾਂ ਉਹ ਜਿਹੜੇ ਇੱਥੇ ਅਮਰੀਕਾ ਦੇ ਵਿੱਚ ਲੋਕ ਰਹਿ ਰਹੇ ਆ ਉਹਨਾਂ ਲਈ ਵੀ ਮਹਿੰਗੀਆਂ ਹੋ ਰਹੀਆਂ, ਕਿਉਂਕਿ ਜਿਹੜਾ ਬਿਜ਼ਨਸਮੈਨ ਆ ਉਹਨੇ ਤਾਂ ਸਾਰਾ ਕੁਝ ਕਸਟਮਰ ਦੇ ਉੱਤੇ, ਕੰਜ਼ਿਊਮਰ ਦੇ ਉੱਤੇ ਪਾਸ ਔਨ ਕਰੀ ਜਾਣਾ ਤੇ ਉਹ ਸਾਰਾ ਉਹਦੇ ਉੱਤੇ ਚਲੇ ਜਾਣਾ। ਸੋ ਇਮੀਗ੍ਰੇਸ਼ਨ ਪਾਲਿਸੀਜ਼ ਜਿਹੜੀਆਂ ਨੇ, ਜਿਹੜੀਆਂ ਪਲਾਨ ਆ ਕਿ ਇਮੀਗ੍ਰੇਸ਼ਨ ਘਟਾਉਣ ਦੇ ਨਾਲ, ਜਿਹੜੀ ਛੋਟੀ ਵਰਕਫੋਰਸ ਕਰਨ ਦੇ ਨਾਲ ਲੇਬਰ ਦੀ ਕਾਸਟ ਵਧੂਗੀ, ਉਹਦੇ ਨਾਲ ਹੋਰ ਮਹਿੰਗਾਈ ਵਧੂਗੀ, ਤੇ ਜੇ ਮਹਿੰਗਾਈ ਵਧਦੀ ਹੈ ਫਿਰ ਉਹਨਾਂ ਨੂੰ ਟੈਕਸ ਕੱਟ ਉਸ ਹਿਸਾਬ ਦੇ ਨਾਲ ਕਰਨਾ ਪਊਗਾ।
ਜਿਹੜੇ ਜਿਹੜੇ ਪ੍ਰਪੋਜ਼ਡ ਟੈਕਸ ਰਿਡਕਸ਼ਨਸ ਆ ਤੇ ਸਰਕਾਰ ਦੀ ਜਿਹੜੀ ਸਪੈਂਡਿੰਗ ਆ, ਉਹ ਸਾਰਾ ਕੁਝ ਕੀ ਕਰੂਗਾ? ਅਲਟੀਮੇਟਲੀ ਇਕਨੋਮੀ ਨੂੰ ਸਟਿਮੂਲੇਟ ਤਾਂ ਕਰੂਗਾ, ਬਟ ਉਹਦੇ ਨਾਲ ਮਹਿੰਗਾਈ ਵੀ ਉੱਤੇ ਚਲੇ ਜਾਣੀ ਆ ਜੇ ਉਹਨੂੰ ਪ੍ਰੋਪਰਲੀ ਬੈਲੈਂਸ ਨਾ ਕੀਤਾ ਗਿਆ। ਤੇ ਜੇ ਇਦਾਂ ਹੋ ਜਾਂਦਾ, ਫਿਰ ਫੈਡਰਲ ਰਿਜ਼ਰਵ ਦੇ ਲਈ ਇਹ ਇੱਕ ਸੰਕਟ ਹੋਊਗਾ। ਜਿਹੜੀ ਕੰਬੀਨੇਸ਼ਨ ਆ ਇਹਨਾਂ ਸਾਰੀਆਂ ਪਾਲਿਸੀਜ਼ ਦਾ, ਇਹਨੇ ਰਲਾ ਮਿਲਾ ਕੇ ਕਰਨਾ ਕੀ ਆ? ਲੋਕਾਂ ਤੇ ਬੋਝ ਜ਼ਿਆਦਾ ਪਾਉਣਾ ਤੇ ਉਹਦੇ ਨਾਲ ਫਿਰ ਮਹਿੰਗਾਈ ਵਧਣੀ ਆ। ਜੇ ਮਹਿੰਗਾਈ ਉੱਤੇ ਚਲੇਗੀ ਤਾਂ ਫਿਰ ਰੇਟ ਕੱਟ ਨਹੀਂ ਹੋਣੇ, ਫਿਰ ਰੇਟ ਉੱਥੇ ਹੀ ਰਹਿਣਗੇ, ਮਤਲਬ ਲੋਕ ਫਿਰ ਉਸੇ ਤਰ੍ਹਾਂ ਤੰਗ ਰਹਿਣਗੇ। ਜਿਹੜੀ ਫੈਡਰਲ ਰਿਜ਼ਰਵ ਆ, ਹਾਲਾਂਕਿ ਇੰਡੀਪੈਂਡੈਂਟ ਆ, ਉਹਦੇ ਉੱਤੇ ਜਿਹੜੇ ਡੋਨਲਡ ਟਰੰਪ ਦਾ ਜਾਂ ਪਹਿਲਾਂ ਜੋ ਬਾਈਡਨ ਦਾ ਸਿੱਧਾ ਕੋਈ ਅਸਰ ਨਹੀਂ ਹੈ। ਪਰ ਡੋਨਲਡ ਟਰੰਪ ਨੇ ਜਿਹੜੀ ਇਹ ਇੱਛਾ ਸੀ ਕਿ ਜਿਹੜੇ ਇੰਟਰਸਟ ਰੇਟ ਆ ਘਟਾਏ ਜਾਣ, ਤੇ ਇਹਨਾਂ ਨੇ ਇਹ ਵੀ ਦੱਸਿਆ ਕਿ ਕਿਸੇ ਨਾ ਕਿਸੇ ਤਰ੍ਹਾਂ ਫੈਡਰਲ ਰਿਜ਼ਰਵ ਦੇ ਉੱਤੇ ਇਹ ਪ੍ਰੈਸ਼ਰ ਵੀ ਹੋਊਗਾ ਤੇ ਫੈਡਰਲ ਰਿਜ਼ਰਵ ਦੇ ਲਈ ਇਹ ਚੈਲੰਜ ਵੀ ਹੋਊਗਾ ਕਿ ਉਹਨਾਂ ਦੀ ਜਿਹੜੀ ਇੱਕ ਜਿਹੜੇ ਉਹ ਇੰਡੀਪੈਂਡੈਂਸ ਆ, ਉਹ ਉਸ ਤਰੀਕੇ ਦੇ ਨਾਲ ਰਵੇ। ਸੋ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਆਰਥਿਕ ਅਨਿਸ਼ਚਿਤਤਾ ਆ, ਜਿਸ ਕਿਸਮ ਦੀਆਂ ਪਾਲਿਸੀਜ਼ ਡੋਨਲਡ ਟਰੰਪ ਦੀਆਂ ਆ, ਇਹਦੇ ਨਾਲ ਅਮਰੀਕਾ ਦਾ ਭਲਾ ਹੋਣਾ ਕਿ ਨਹੀਂ ਹੋਣਾ, ਲੋਕਾਂ ਨੂੰ ਚੀਜ਼ਾਂ ਮਹਿੰਗੀਆਂ ਮਿਲਣੀਆਂ ਕਿ ਸਸਤੀਆਂ ਮਿਲਣੀਆਂ, ਇਹ ਚੀਜ਼ ਸੰਕਟ ਦੇ ਵਿੱਚ ਆ। ਟੈਰਿਫ ਜਿਹੜੇ ਨੇ ਜਿਹੜੇ ਉਹਦੇ ਨਾਲ ਇੱਕ, ਕਿਉਂਕਿ ਸਟਰੋਂਗ ਯੂ ਐਸ ਡਾਲਰ ਆ, ਉਹਦਾ ਨੈਗੇਟਿਵ ਇੰਪੈਕਟ ਵੀ ਹੋ ਸਕਦਾ ਹੈ ਸਾਰੇ ਕੁਝ ਦੇ ਉੱਤੇ। ਸੋ ਐਸ ਮਾਰਕੀਟ ਦੇ ਵਿੱਚ ਫੈਡਰਲ ਰਿਜ਼ਰਵ ਜਿਹੜੇ ਆ, ਫੈਡਰਲ ਰਿਜ਼ਰਵ ਜਿਹੜਾ ਆ, ਉਹ ਪਹਿਲਾਂ ਦੀ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਅਨਾਉਂਸ ਕੀਤਾ ਸੀ ਕਿ ਅਸੀਂ ਚਾਰ ਵਾਰੀ ਰੇਟ ਕੱਟ ਕਰਨੇ ਆ, ਲੱਗਦਾ ਆ ਕਿ ਉਹ ਦੋ ਵਾਰੀ ਕਰਨਗੇ। ਕੀ ਇਸ ਵਾਰੀ ਕਰਦੇ ਆ ਜਾਂ ਨਹੀਂ ਕਰਦੇ, ਇਹ ਬਹੁਤ ਵੱਡਾ ਸਵਾਲ ਆ। ਬਦਲਦੀਆਂ ਨੀਤੀਆਂ ਦੇ ਨਾਲ ਅਮਰੀਕਾ ਦੇ ਵਿੱਚ ਬਹੁਤ ਵੱਡੀ ਤਬਦੀਲੀ ਇਸ ਵੇਲੇ ਵਾਪਰ ਰਹੀ ਆ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।